ਹਾਂਜੀ ਵਿਸ਼ੇਤਰ ਮਿਸਤਰੀ ਸਾਹਿਬ ਤੇ ਹਰਮਨ ਜੀ 마ਸੀ ਅਸੀਂ ਬਗਾ ਪੈਣੀ ਦੇ ਕੁਝ ਬੇਨਤੀ ਵੀ ਕਰਦੇ ਆਂ ਪਰ ਮੈਂ ਬਾਹਰ ਦਾ ਆਂ ਮੈਂ ਚੈਲੰਜ ਕਰਦਾ ਗਾਵ ਆਸਤੇ ਨਹੀਂ ਅੱਜ ਜੇ ਛੋਡੇ ਦੇ ਵਿੱਚ ਪਹੁੰਚ ਹੈ گاਉਂ ਦੀ ਤਾਂਗ ਰੱਖਦੇ ਹੋ ਨਾ ਤੁਸੀਂ ਮੈਂ ਮੇਰੇ ਬਰਾਬਰ ਆ ਕੇ ਮੇਰਾ ਪਿੰਡ ਹੈ ਬਾਗਾ ਤਸੀਲ ਤਲਵੰਡੀ ਠਾਣਾ ਰਾਮਾ ਮੰਡੀ ਜਿਹੜਾ ਬਠਿੰਡਾ ਜਦੋਂ ਵੀ ਆ ਕੇ ਮਿਲਣਾ ਮਿਲ ਸਕਦੇ ਹੋ ਗੁਰਮੀਤ ਸਿੰਘ ਕਾਕਾ ਬਾਗਾ ਭੈਣੀ ਦਾ ਮਾਮਾ ਲੱਗਦਾ ਜਦੋਂ ਮਰਜ਼ੀ ਆ ਕੇ ਪੁੱਛ ਲਿਓ ਤੇ ਬਾਕੀ ਗੱਲ ਮੈਂ ਗੱਲ ਜਿਹੜੀ ਕਰਦਾ ਨਾ ਮੈਂ ਜੋਗਰਾਜ ਦੇ ਵਾਂਗੂੰ ਕਰਦਾ ਤੇ ਜਿਹਦੇ ਗਉਂਦਾ ਨਾ ਗੁਰਦਾਸ ਮਾਨ ਮੂੰਗੀ ਗਉਂਦਾ ਤੁਹਾਡੇ ਵਰ ਕਹਿੰਦਾ ਫੱਟੀ ਮੇਸ ਹੋ ਗਈ ਐ ਬਾਕੀ ਸੁਸ਼ਿਆ ਸੁਣੂਗੀ ਨਾ ਏਠਾ ਉੱਤੇ ਵਾਲਾ ਇਹੇ ਸੁਣਵਾਦ ਚ ਪਤਾ ਲੱਗੂ ਆ ਤੇ ਦੂਜੀ ਗੱਲ ਨਹੀਂ ਤੀਜੀ ਗੱਲ ਦੂ ਤਾਂ ਕਹਿ ਗਿਆ ਮੈਂ ਤੀਜੀ ਗੱਲ ਹੈ ਜਿਹੜੀ ਪਿਆ ਰੈਂਕ ਦਾ ਹੈ ਨਾ ਮੇਰੇ ਹੱਥ ਚ ਹੈ ਇਹ ਰੈਂਕ ਲੈ ਆਪਣੇ ਤਿੰਨਾਂ ਦੇ ਵਿਚਕਾਰ ਹੈ ਜੇ ਤੁਸੀਂ ਜਿੱਤ ਕੇ ਦੇ ਮੇਰੇ ਤੇ ਭਰਾ ਦੇਉ ਨਹੀਂ ਤਾਂ ਮੈਂ ਤਾਂ ਭਰੋਣਾ ਹੀ ਭਰੋਣਾ ਐ ਠੀਕ ਆ ਅੱਛਾ ਮੇਨ ਗਾ ਲੇ ਆ ਵੀ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਿਹਾ ਆ ਆਟੋਮੈਟਿਕ ਕੀ ਆਟੋਮੈਟਿਕ ਦਾ ਮਤਲਬ ਹੁੰਦਾ ਆਟੋਮੈਟਿਕ ਹੀ ਚੱਲ ਪੈਂਦਾ ਹੁੰਦਾ ਉਹਦੇ ਕੋਈ ਚੈਲਨ ਨਹੀਂ ਹੁੰਦਾ ਮੈਂ ਆਟੋਮੈਟਿਕ ਹੀ ਚੱਲੂ ਆ ਤੇ ਆਟੋਮੈਟਿਕ ਜੇ ਕੋਈ ਮੇਰੇ ਪਾਸ ਚੱਲ ਕੇ ਤਾਂ ਯੂਆਰਐਫ ਬੈਸਟ ਸਿੰਗਰ ਐਮ ਰੌਂਗ ਉਹ ਠੀਕ ਹੈ ਨਾ ਤੇ ਨਹੀਂ ਤਾਂ ਫਿਰ ਬੈਸਟ ਹੈ ਗਈਆਂ ਸੁਣਨਾ ਚਾਹੁੰਨਾ ਤਾਂ ਸੁਣ ਲਓ ਸੁਣ ਲਖੀ ਮੈਂ ਆਵੇ ਤੇਰਾ ਬਣ ਜਾਣਾ ਕੀ ਮੈਂ ਕਹੇ ਸੋਨੇ ਚ ਮੈਂ ਹਾਂ ਤੇਰਾ ਬਣ ਜਾਣਾ ਕਿ ਮਾਂ ਨਿਸ਼ਤ ਰਵ ਤੇਰੇ ਸਦਾ ਪੈਣ ਸਤਰਨਾ ਨਿਸ਼ਤ ਰਵ ਤੇਰਾ ਸਦਾ ਪੈਣ ਸਤਰਨਾ ਹਉ ਸੋਚੀ ਸੀ ਸਮਝੇ ਕਿ ਵਿਚਾਰ ਕਰ ਲਈ ਨਹੀਂ ਤਾਂ ਡੰਗਾ ਪੈਣੀ ਆਂ ਤੂੰ ਮੁਕਾਬਲਾ ਕਰਨੀ डेण हा न तूं करिथेऊ